ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਦੇ ਹਾਂ ਝੋਨੇ ਦੇ ਵਿੱਚ ਫਾਲਸ ਸਮੱਟ ਜਾਣੀ ਕਿ ਹਲਦੀ ਰੋਗ ਜਾਂ ਡੋਡੀ ਰੋਗ ਦੇ ਬਾਰੇ। ਤੇ ਕਿਸਾਨ ਵੀਰ, ਆਪਾਂ ਅਕਸਰ ਹੀ ਦੇਖਦੇ ਹਾਂ ਕਿ ਝੋਨੇ ਦੇ ਜਿਹੜੇ ਦਾਣੇ ਹੁੰਦੇ ਆ, ਉਹਦੇ ਉੱਪਰ ਉੱਲੀ ਦਾ ਅਟੈਕ ਹੁੰਦਾ ਤੇ ਜਿਹੜੇ ਦਾਣਾ ਪਾਟ ਕੇ ਉਹਦੇ ਵਿੱਚੋਂ ਹਲਦੀ ਰੰਗਾ ਪਾਊਡਰ ਜਿਹਾ ਨਿਕਲਦਾ ਤੇ ਹੌਲੀ ਹੌਲੀ ਉਹ ਦਾਣੇ ਜਿਹੜੇ ਕਾਲੇ ਹੋ ਜਾਂਦੇ ਹੈਗੇ। ਤੇ ਕਿਸਾਨ ਵੀਰੋ, ਇਹ ਬਿਮਾਰੀ ਜ਼ਿਆਦਾਤਰ ਆ ਜਿਹੜਾ ਪੀ ਆਰ ਇੱਕ ਸੌ ਛੱਬੀ 'ਚ ਵੀ ਵੇਖਣ ਨੂੰ ਮਿਲਦੀ ਆ, ਜਾਂ ਆਪਾਂ ਕਹਿ ਲਈਏ ਪੀ ਆਰ ਇੱਕ ਸੌ ਬਾਈ ਤੇ ਜਾਂ ਇੱਕ ਸੌ ਦਸ ਵੈਰਾਈਟੀ ਆ, ਉਹਦੇ ਵਿੱਚ ਵੀ ਜ਼ਿਆਦਾ ਅਟੈਕ ਹੁੰਦਾ ਗਾ, ਜਾਂ ਪੁਰਾਣੀਆਂ ਵੈਰਾਈਟੀਆਂ ਜਿਵੇਂ ਅਠਾਰਾਂ ਹੁੰਦੀ ਸੀ ਆਪਣੀ, ਉਹਦੇ ਤੇ ਵੀ ਜ਼ਿਆਦਾ ਇਹਦਾ ਅਟੈਕ ਆਉਂਦਾ ਸੀ। ਬਾਕੀ ਹੋਰ ਡੋਗਰ ਫੂਸ਼ਾ ਤੇ ਵੀ ਕਈ ਵਾਰ ਆ ਜਾਂਦਾ ਇਹਦਾ ਅਟੈਕ। ਤੇ ਕਿਸਾਨ ਵੀਰੋ, ਇਹਦੀ ਆਪਾਂ ਰੋਕਥਾਮ ਕਰਨੀ ਕਦੋਂ ਆ? ਤੇ ਕਿਸਾਨ ਵੀਰੋ, ਜਦੋਂ ਆਪਣੇ ਖੇਤ ਦੇ ਵਿੱਚ ਹਲਦੀ ਰੋਗ ਬਣ ਗਿਆ, ਉਦੋਂ ਆਪਾਂ ਇਹਦਾ ਕੋਈ ਇਲਾਜ ਨਹੀਂ ਕਰ ਸਕਦੇ। ਇਹਦਾ ਇਲਾਜ ਆਪਾਂ ਗੋਭ ਸਮੇਂ ਕਰ ਸਕਦੇ ਹਾਂ। ਗੋਭ ਸਮੇਂ ਆਪਾਂ ਇਹਦੀ ਸਪਰੇਅ ਕਰਨੀ ਹੈਗੀ। ਜੇ ਗੋਭ ਸਮੇਂ ਆਪਾਂ ਸਪਰੇਅ ਕਰਾਂਗੇ ਤਾਂ ਰੋਕਥਾਮ ਹੋ ਜੂਗੀ। ਅਦਰਵਾਈਜ਼ ਜੇ ਆਪਣੇ ਖੇਤ ਵਿੱਚ ਬਿਮਾਰੀ ਆ ਗਈ, ਝੋਨਾ ਨਿਸਰ ਗਿਆ, ਤਾਂ ਫਿਰ ਇਹਦਾ ਆਪਣਾ ਕੋਈ ਇਲਾਜ ਨਹੀਂਗਾ। ਸਪਰੇਅ ਆਪਾਂ ਗਲੇਲੀਓ ਵੇ ਕਰ ਸਕਦੇ ਹਾਂ ਜੀ, ਚਾਰ ਸੌ ਐਮ ਐਲ ਇੱਕ ਕਿੱਲੇ ਦੇ ਹਿਸਾਬ ਦੇ ਨਾਲ, ਪ੍ਰੋਕਸੀਸਟ੍ਰੋਬਿਨ ਪਲੱਸ ਪ੍ਰੋਪੀਕੋਨਾਜ਼ੋਲ ਆ ਜਿਹੜਾ ਇਹਦੇ 'ਚ ਸਾਲਟ ਹੁੰਦਾ, ਜਾਂ ਆਪਾਂ ਪੰਜ ਸੌ ਗ੍ਰਾਮ ਆ ਜਿਹੜਾ ਕੋਸਾਈਡ, ਜਿਹਨੂੰ ਆਪਾਂ ਕਾਪਰ ਹਾਈਡਰੋ ਆਕਸਾਈਡ ਵੀ ਕਹਿ ਦਿੰਦੇ ਆ, ਦੋ ਸੌ ਲੀਟਰ ਪਾਣੀ ਲਾ ਕੇ ਤੁਸੀਂ ਸਪਰੇਅ ਕਰਦੇ ਹੋ ਤੇ ਤੁਹਾਨੂੰ ਇਹਦਾ ਵਧੀਆ ਰਿਜ਼ਲਟ ਮਿਲੂਗਾ। ਗੋਭ ਸਮੇਂ ਆਪਾਂ ਸਪਰੇਅ ਕਰਨੀ ਹੈਗੀ, ਬਾਅਦ ਦੇ ਵਿੱਚ ਕੀਤੀ ਹੋਈ ਸਪਰੇਅ ਨੇ ਕੋਈ ਕੰਮ ਨਹੀਂ ਕਰਨਾ। ਧੰਨਵਾਦ ਜੀ।